ਟੈਰਰਿਸਟ ਕਿਹਨੂੰ ਕਹਿੰਦੇ?
ਅਮ ਟੈਰਰਿਸਟ ਤਾਂ ਉਹੀ ਬੰਦਾ ਹੁੰਦਾ ਹੈ ਜਿਹੜਾ ਬੇਗੁਨਾਹਾਂ ਨੂੰ ਮਾਰ ਕੇ ਖੌਫ ਪੈਦਾ ਕਰਦਾ ਹੈ।
ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਗਦਰੀ ਬਾਬੇ, ਇਹਨਾਂ ਸਾਰਿਆਂ ਨੂੰ ਟੈਰਰਿਸਟ ਕਿਹਾ ਜਾਂਦਾ ਸੀ। ਮੈਡਮ, ਹਰ ਉਹ ਬੰਦਾ ਜਿਹੜਾ ਸਿਸਟਮ ਦੇ ਖਿਲਾਫ ਹਥਿਆਰ ਉਠਾਉਂਦਾ ਹੈ, ਉਹਦੇ ਮੱਥੇ ਤੇ ਸਮੇਂ ਦੀ ਸਰਕਾਰ ਟੈਰਰਿਸਟ ਦਾ ਲੇਬਲ ਲਾ ਦਿਆ ਕਰਦੀ ਹੈ।
ਬਟ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਜਿਨ੍ਹਾਂ ਲੋਕਾਂ ਤੇ ਤੁਸੀਂ ਨਾਂ ਲੈ ਰਹੇ ਹੋ, ਉਹ ਆਪਣੇ ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਸੀ। ਤੁਸੀਂ ਤਾਂ ਆਪਣੇ ਹੀ ਦੇਸ਼ ਦੇ ਖਿਲਾਫ ਲੜ ਰਹੇ ਹੋ।
ਸਿਸਟਮ ਦੇ ਖਿਲਾਫ ਲੜ ਰਹੇ ਅਸੀਂ, ਦੇਸ਼ ਦੇ ਨਹੀਂ।
ਇਹੋ ਜਿਹੀ ਕੀ ਖਰਾਬੀ ਹੈ ਸਿਸਟਮ ਵਿੱਚ?
ਫਿਰਕਾ ਪ੍ਰਸਤ ਹੈ, ਸਾਡੀ ਪਹਿਚਾਣ ਖਤਮ ਕਰਨਾ ਚਾਹੁੰਦਾ ਹੈ ਸਿਸਟਮ। ਸੰਵਿਧਾਨ ਦੇ ਮੁਤਾਬਕ ਹੁਣ ਤੱਕ ਸਾਡੇ ਧਰਮ ਨੂੰ ਵੱਖਰਾ ਧਰਮ ਨਹੀਂ ਮੰਨਿਆ ਗਿਆ। ਜਦ ਅਸੀਂ ਹੱਕ ਮੰਗੇ, ਇਹਨਾਂ ਹੱਕ ਤਾਂ ਕੀ ਦੇਣੇ ਸੀ, ਸਾਡਾ ਅਕਾਲ ਤਖਤ ਢਾਤਾ। ਦਿੱਲੀ 'ਚ ਸਾਡੇ ਭਾਈਚਾਰੇ ਦੇ ਹਜ਼ਾਰਾਂ ਲੋਕ ਕਤਲ ਕਰਵਾਤੇ ਤੇ ਕਾਤਲ ਅੱਜ ਤੱਕ ਖੁੱਲੇ ਘੁੰਮ ਰਹੇ। Bloody system.
But Kartar ਜੀ, ਜਿਹੜੀ ਤੁਸੀਂ ਹਥਿਆਰਬੰਦ ਲੜਾਈ ਸ਼ੁਰੂ ਕੀਤੀ ਸੀ, ਕੀ ਤੁਸੀਂ ਅੱਜ ਵੀ ਉਸ ਨੂੰ ਸਹੀ ਮੰਨਦੇ ਹੋ?
ਕੀ ਨਾਮ ਹੈ ਕੁੜੀਏ ਤੇਰਾ?
ਸ਼ੈਰਨ ਗਿੱਲ।
ਸ਼ਰਨ ਕੌਰ ਗਿੱਲ?
ਜੀ, ਗੁਰਸ਼ਰਨ ਕੌਰ ਗਿੱਲ।
ਗੁਰਸ਼ਰਨ, ਤੁਸੀਂ ਸਿੱਖਾਂ ਦੇ ਘਰ ਪੈਦਾ ਹੋਏ ਹੋ।
ਜੀ।
ਕਦੀ ਸਿੱਖ ਇਤਿਹਾਸ ਪੜ੍ਹਨਾ। ਗੁਰੂ ਅਰਜਨ ਦੇਵ ਸਾਹਿਬ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੇ ਹਰ ਗੱਲ ਨੂੰ ਪਹਿਲਾਂ ਸ਼ਾਂਤਮਈ ਤਰੀਕੇ ਨਾਲ ਕੀਤਾ ਹੈ, ਪਰ ਇਹ ਵੀ ਕਿਹਾ ਹੈ, ਜੇ ਸ਼ਾਂਤਮਈ ਤਰੀਕੇ ਦੇ ਨਾਲ ਮਸਲੇ ਦਾ ਹੱਲ ਨਾ ਹੋਵੇ, ਫਿਰ ਹਥਿਆਰ ਉਠਾਉਣੇ ਜਾਇਜ਼ ਹੈ। ਪੰਜਾਬ ਦੇ ਪਾਣੀਆਂ ਦਾ ਮਸਲਾ ਹੈ। ਤਿੰਨ ਲੱਖ ਲੋਕਾਂ ਨੇ ਗ੍ਰਿਫਤਾਰੀ ਦਿੱਤੀ, ਹੱਥ ਬੰਨੇ ਕਿ ਪੰਜਾਬ ਦਾ ਪਾਣੀ ਪੰਜਾਬ ਕੋਲੋਂ ਨਾ ਖੋਵੋ, ਪਰ ਜੂੰ ਨਹੀਂ ਸਰਕੀ ਹੈ ਸਰਕਾਰ ਦੇ ਕੰਨ ਤੇ ਜੂੰ। ਫਿਰ ਇਹੀ ਕੰਮ ਰੋਕਣ ਲਈ ਜਦ ਤਾਂ ਅੱਜ ਤੱਕ ਕੰਮ ਬੰਦ ਹੈ ਅੱਜ।